ਕੱਲ੍ਹ ਨੂੰ ਸੇਲ ਲੱਗਣੀ ਹੈ ਮਹਿੰਗੇ ਮਹਿੰਗੇ ਸੂਟਾਂ ਦੀ ਜੀ। ਜਿਹੜੇ ਸੂਟ ਬਾਜ਼ਾਰ 'ਚ ਮਿਲਦੇ ਆ 15-15 ਹਜ਼ਾਰ, 12-12 ਹਜ਼ਾਰ। ਸੂਟ ਦੇਖੋ ਜੀ ਕਿੱਡਾ ਸ਼ਾਨਦਾਰ ਆਇਆ, ਕਿੱਡਾ ਸ਼ਾਨਦਾਰ ਸੂਟ ਹੈ, ਪੂਰਾ ਟੌਪ ਦਾ ਸੂਟ। ਨਾਲ ਆ ਗਿਆ ਬਾਹਾਂ ਤੇ ਪੂਰਾ ਭਾਰੀ ਵਰਕ, ਪੂਰਾ ਭਾਰੀ ਵਰਕ ਜੀ, ਨਾਲ ਪੌਂਚਿਆਂ ਤੇ ਵੀ ਪੂਰਾ ਭਾਰੀ ਵਰਕ। ਬਾਜ਼ਾਰ ਦਾ ਰੇਟ ਹੈ 14,000, ਬਾਜ਼ਾਰ ਦਾ ਰੇਟ ਹੈ 15,000। ਸੂਟ ਤੁਹਾਨੂੰ ਦੇਵਾਂਗੇ ਜੀ ਸਿਰਫ ਤੇ ਸਿਰਫ 4000 ਰੁਪਏ ਦਾ। 4000 ਰੁਪਏ ਦੀ ਰੇਂਜ ਸੂਟ ਪੈਣਾ, ਨਾਲ ਪੂਰਾ ਭਾਰੀ ਦੁਪੱਟਾ। ਤੁਹਾਡੇ ਵਾਸਤੇ ਵਿਆਹਾਂ ਸ਼ਾਦੀਆਂ ਦੀਆਂ ਆਈਟਮਾਂ ਨਵੀਆਂ ਆ ਗਈਆਂ ਬਜਾਜ ਫੈਸ਼ਨ ਹਾਊਸ ਤੇ। ਨਵੀਆਂ ਆਈਟਮਾਂ ਬਿਲਕੁਲ ਖੁੱਲ ਗਈਆਂ ਜੀ। ਆਹ ਦੇਖੋ ਸੂਟ, ਕਿੱਡੇ ਸ਼ਾਨਦਾਰ ਸੂਟ ਆਏ ਆ। ਹੈਂਡ ਵਰਕ ਦੇ ਸੂਟ ਕਰੂਏ ਵਾਸਤੇ, ਵਿਆਹਾਂ ਸ਼ਾਦੀਆਂ ਵਾਸਤੇ, ਵਰੀਆਂ ਵਾਸਤੇ ਨਵੀਆਂ ਨਵੀਆਂ ਆਈਟਮਾਂ ਆ ਗਈਆਂ ਜੀ। ਆਹ ਦੇਖੋ ਵਰੀ ਵਾਲੇ ਸੂਟ, ਪੂਰਾ ਵਧੀਆ ਸੂਟ ਤੇ ਆ ਗਈ ਕਢਾਈ, ਨਾਲ ਆ ਗਿਆ ਬਾਹਾਂ ਤੇ ਵਰਕ, ਨਾਲ ਆ ਗਈਆਂ ਭਾਰੀ ਚੁੰਨੀਆਂ। ਸੂਟ ਦਾ ਰੇਟ ਹੈ ਜੀ ਬਾਜ਼ਾਰ ਦਾ 6000 ਦਾ, 7000 ਦਾ। ਸੂਟ ਮਿਲੂਗਾ ਜੀ ਤੁਹਾਨੂੰ ਸਿਰਫ ਤੇ ਸਿਰਫ 3000 ਰੁਪਏ ਦੀ ਰੇਂਜ 'ਚ ਜੀ, 3000 ਰੁਪਏ ਦੀ ਰੇਂਜ 'ਚ। ਕਲਰ ਇਹਦੇ 'ਚ ਮਿਲ ਜਾਣਗੇ ਚਾਰ, ਚਾਰ ਕਲਰ ਮਿਲ ਜਾਣਗੇ ਜੀ। ਡਿਜ਼ਾਈਨ ਦੇਖੋ ਪੂਰੇ ਸ਼ਾਨਦਾਰ, ਪੂਰੇ ਸ਼ਾਨਦਾਰ ਡਿਜ਼ਾਈਨ ਨੇ। ਆਹ ਦੇਖੋ ਕਲਰ ਤੇ design, A class colour, A class design ਜੀ। ਇਸ ਤੋਂ ਬਾਅਦ ਆਹ ਦੇਖੋ ਕੱਪੜਾ ਆ ਗਿਆ ਜੀ ਜਿੰਮੀ ਚੂ ਤੇ, ਜਿੰਮੀ ਚੂ ਦਾ ਕੱਪੜਾ ਆ ਗਿਆ, ਨਵਾਂ ਕੱਪੜਾ, ਬਿਲਕੁਲ ਬਿਲਕੁਲ ਨਵੇਂ ਨਵੇਂ ਬੇਸ ਆ ਗਏ ਵਿਆਹਾਂ ਸ਼ਾਦੀਆਂ ਨੂੰ ਦੇਖਦੇ ਹੋਏ। ਨਾਲ ਆ ਗਈ ਪੂਰੀ ਵਧੀਆ ਬਾਟਮ, ਬਾਟਮ ਤੇ ਹੋਇਆ ਹੋਇਆ ਹੈਂਡ ਵਰਕ ਦਾ ਕੰਮ, ਹੈਂਡ ਵਰਕ ਦਾ ਕੰਮ ਦੇਖੋ ਕਿੱਡਾ ਪਿਆਰਾ ਹੋਇਆ ਬਾਟਮ ਤੇ। ਨਾਲ ਆ ਗਈ ਇਹਦੇ ਪੂਰੀ ਭਾਰੀ ਚੁੰਨੀ, ਨਾਲ ਆ ਗਈ ਪੂਰੀ ਭਾਰੀ ਔਰਗੈਂਜ਼ਾ ਦੀ ਚੁੰਨੀ, ਚੁੰਨੀ ਤੇ ਵੀ ਪੂਰੀ ਸੋਹਣੀ ਫੋਰ ਸਾਈਡ ਲੱਗੀ ਹੋਈ ਹੈ ਜੀ। ਨਾਲ ਆ ਗਿਆ ਬਾਹਾਂ ਤੇ ਬਹੁਤ ਸੋਹਣਾ ਕੰਮ। ਬਾਜ਼ਾਰ ਦਾ ਰੇਟ 6500, 7000। ਸੂਟ ਦੇਵਾਂਗੇ ਜੀ ਸਿਰਫ ਤੇ ਸਿਰਫ 3000 ਰੁਪਏ ਦੀ ਰੇਂਜ 'ਚ। ਕਲਰ ਮਿਲ ਜਾਣਗੇ ਪੂਰੇ ਚਾਰ, ਪੂਰੇ ਚਾਰ ਕਲਰ ਮਿਲ ਜਾਣਗੇ ਜੀ, ਬਹੁਤ ਸੋਹਣੇ ਸ਼ੇਡ ਨੇ। ਇਸ ਤੋਂ ਬਾਅਦ ਅਗਲਾ ਡਿਜ਼ਾਈਨ ਨਵਾਂ ਆ ਗਿਆ ਜੀ, ਚੈੱਕ ਕਰੋ ਡਿਜ਼ਾਈਨ ਪੂਰਾ ਸ਼ਾਨਦਾਰ, ਨਵਾਂ ਡਿਜ਼ਾਈਨ, A class design ਜੀ, ਪੂਰਾ A class design. ਕੱਪੜਾ ਆ ਗਿਆ ਜੀ ਟੈਬੀ ਤੇ, ਟੈਬੀ ਦਾ ਕੱਪੜਾ ਆ ਗਿਆ ਜੀ। ਬਾਜ਼ਾਰ ਦਾ ਰੇਟ ਹੈ 6500, 7000 ਸੂਟ ਦਾ। ਨਾਲ ਆ ਗਈ ਪੂਰੀ ਵਧੀਆ ਬਾਟਮ, ਨਾਲ ਆ ਗਿਆ ਫੋਰ ਸਾਈਡ ਹੈਵੀ ਦੁਪੱਟਾ। ਸੂਟ ਮਿਲੂਗਾ ਜੀ 3250 ਰੁਪਏ ਦਾ, 3250 ਰੁਪਏ ਦਾ ਸੂਟ ਮਿਲਣਾ। ਕਲਰ ਇਹਦੇ ਚ ਮਿਲ ਜਾਣਗੇ ਤਿੰਨ, ਕਲਰ ਮਿਲ ਜਾਣਗੇ ਜੀ ਤਿੰਨ। ਇਸ ਤੋਂ ਬਾਅਦ ਚੈੱਕ ਕਰੋ ਜੀ, ਪੂਰਾ ਸ਼ਾਨਦਾਰ ਸੂਟ ਇੱਕ ਹੋਰ ਲੈ ਕੇ ਆਏ ਆ ਤੁਹਾਡੇ ਵਾਸਤੇ। ਸੂਟ ਦੇਖੋ ਜੀ ਪੂਰਾ ਵਧੀਆ ਔਰਗੈਂਜ਼ਾ ਦਾ। ਤੁਹਾਡੇ ਬਹੁਤ ਕਾਲਸ ਆਉਂਦੇ ਸੀਗੇ ਵੀ ਪਾਰਟੀ ਵੀਅਰ ਸੂਟਸ ਦੀ ਵੀਡੀਓ ਪਾਓ, ਪਾਰਟੀ ਵੀਅਰ ਸੂਟਸ ਦੀ ਵੀਡੀਓ ਪਾਓ। ਕੱਪੜਾ ਆ ਗਿਆ ਜੀ ਪਿਓਰ ਔਰਗੈਂਜ਼ਾ ਦਾ, ਨਾਲ ਆ ਗਈ ਪੂਰੀ ਵਧੀਆ ਬਾਟਮ, ਨਾਲ ਆ ਗਈ ਫੋਰ ਸਾਈਡ ਦੀ ਲੱਗੀ ਹੋਈ ਲੈਸ ਦੁਪੱਟੇ ਤੇ, ਪੂਰਾ ਸੋਹਣਾ ਕਢਾਈ ਦਾ ਕੰਮ ਕੀਤਾ ਹੋਇਆ ਦੁਪੱਟੇ ਤੇ। ਸੂਟ ਹੈ ਜੀ ਬਾਜ਼ਾਰ 'ਚ 4200, 4500। ਸੂਟ ਮਿਲੂਗਾ ਜੀ ਸਿਰਫ ਤੇ ਸਿਰਫ 2100 ਰੁਪਏ ਦਾ, 2100 ਰੁਪਏ ਦਾ ਸੂਟ। ਕਲਰ ਮਿਲ ਜਾਣਗੇ ਚਾਰ, ਚਾਰ ਕਲਰ ਮਿਲ ਜਾਣਗੇ ਜੀ, ਪੂਰੇ ਸ਼ਾਨਦਾਰ ਸ਼ਾਨਦਾਰ ਕਲਰ ਨੇ।
ਇਸ ਤੋਂ ਬਾਅਦ ਡਿਜ਼ਾਈਨ ਚੈੱਕ ਕਰੋ ਜੀ ਆਹ ਵਾਲਾ। ਮਹਾਰਾਜ, ਡਿਜ਼ਾਈਨ ਤੁਹਾਨੂੰ ਇਹੋ ਜਿਹਾ ਦੇ ਦੇਣਾ ਹੈ ਵੀ ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਡਿਜ਼ਾਈਨ ਦੇਖ ਕੇ। ਆਹ ਦੇਖੋ ਡਿਜ਼ਾਈਨ, ਪਿਓਰ ਟੈਬੀ ਦਾ ਕੱਪੜਾ ਹੈ ਜੀ, ਪਿਓਰ ਟੈਬੀ ਦਾ। ਬਾਹਾਂ ਤੇ ਦੇਖੋ ਕਿੱਡਾ ਪਿਆਰਾ ਕੀਤਾ ਹੋਇਆ ਹੈ ਕੰਮ, ਪੂਰਾ ਸੋਹਣਾ ਬਾਹਾਂ ਤੇ ਕੀਤਾ ਹੋਇਆ ਕੰਮ। ਨਾਲ ਆ ਗਿਆ ਪੂਰਾ ਸ਼ਾਨਦਾਰ ਦੁਪੱਟਾ ਜੀ, ਪੂਰਾ ਸ਼ਾਨਦਾਰ ਦੁਪੱਟਾ ਨਾਲ ਹੈਵੀ। ਬਾਜ਼ਾਰ ਦਾ ਰੇਟ ਹੈ 5500, 5600। ਸੂਟ ਦੇਣਾ ਜੀ ਤੁਹਾਨੂੰ 2800 ਰੁਪਏ ਦੀ ਰੇਂਜ, 2800 ਰੁਪਏ ਦੀ ਰੇਂਜ ਸੂਟ ਦੇਣਾ ਹੈ। ਪੂਰਾ ਸੋਹਣਾ ਕੰਮ ਕੀਤਾ ਹੋਇਆ, ਏ ਕਲਾਸ ਆ ਗਿਆ ਡਿਜ਼ਾਈਨ ਤੇ ਕਲਰ ਦੇਖੋ ਜੀ, ਮੈਟੈਲਿਕ ਚਾਰਟ ਹੈ, ਸਾਰਾ ਨਵਾਂ ਚਾਰਟ ਜਿਹੜਾ ਚੱਲਿਆ। 2800 ਰੁਪਏ ਦਾ ਸੂਟ ਹੈ, ਨੰਬਰ ਉੱਪਰ ਆ ਰਿਹਾ, ਆਰਡਰ ਤੁਸੀਂ ਕਰ ਸਕਦੇ ਹੋ। ਕਲਰ ਪੂਰੇ ਆਣਗੇ ਜੀ, ਪੰਜ ਪੰਜ ਸ਼ੇਡ ਨੇ ਜੀ, ਪੂਰਾ ਸ਼ਾਨਦਾਰ। ਅਗਲਾ ਡਿਜ਼ਾਈਨ ਚੈੱਕ ਕਰ ਲਓ ਜੀ। ਹੁਣ ਬਾਜ਼ਾਰ ਦਾ ਸੂਟ ਘੱਟ ਤੋਂ ਘੱਟ ਤੁਹਾਨੂੰ ਮਿਲਣਾ 9000 ਦਾ, 9500 ਰੁਪਏ ਦਾ। ਸੂਟ ਤੇ ਪਹਿਲਾਂ ਕਢਾਈ ਚੈੱਕ ਕਰੋ ਜੀ। 9000, 9500 ਰੁਪਏ ਦਾ ਸੂਟ ਹੈ। ਮੈਨੂੰ ਦੁਪੱਟਾ ਖੋਲ੍ਹਣ ਦੀ ਲੋੜ ਨਹੀਂ ਸੂਟ ਦਾ। ਚੈੱਕ ਕਰੋ ਜੀ ਦੁਪੱਟਾ। ਮਹਾਰਾਜ, ਇਹ ਆ ਸੂਟ ਦੁਪੱਟੇ ਦੇ ਨਾਲ ਤੁਹਾਨੂੰ ਚੰਗੇ ਚੰਗੇ ਸ਼ੋਰੂਮਾਂ ਤੇ ਮਿਲਣਾ 10,000 ਰੁਪਏ ਦਾ, 9000 ਰੁਪਏ ਦਾ। ਆਪਣੇ ਕੋਲੇ ਬਜਾਜ ਫੈਸ਼ਨ ਹਾਊਸ ਤੇ ਰੇਟ ਹੈ ਜੀ ਸਿਰਫ ਤੇ ਸਿਰਫ 4500 ਰੁਪਏ ਦਾ। 4500 ਰੁਪਏ ਦਾ ਸੂਟ ਹੈ ਜੀ। ਕਲਰ ਚੈੱਕ ਕਰੋ। ਕੋਈ ਵੀ ਦੁਕਾਨਦਾਰ ਹੈ, ਮਹਿੰਗੇ ਸੂਟਾਂ ਦੀਆਂ ਵੀਡੀਓਜ਼ ਜਦੋਂ ਬਣਾਊਗਾ, ਉਹ ਰੇਟ ਨਹੀਂ ਦੱਸੂਗਾ। ਕਿਉਂ? ਉਹਨਾਂ ਨੇ ਚੌਗਣੇ ਚੌਗਣੇ ਪੈਸੇ ਲੈਣੇ ਹੁੰਦੇ ਆ। ਸਿਰਫ ਵੀਡੀਓਜ਼ 'ਚ ਤੁਹਾਨੂੰ ਸੂਟ ਦਿਖਾ ਦੇਣਗੇ। ਅਸੀਂ ਇੱਕ ਇੱਕ ਚੀਜ਼ ਦਾ ਤੁਹਾਨੂੰ ਰੇਟ ਦੱਸਿਆ ਹੈ, ਇੱਕ ਇੱਕ ਵੈਰਾਈਟੀ ਦਿਖਾਈ ਹੈ। ਨੰਬਰ ਸਾਡਾ ਉੱਪਰ ਆ ਰਿਹਾ ਹੈ, ਆਨਲਾਈਨ ਆਰਡਰ ਕਰਨਾ ਹੈ, ਆਨਲਾਈਨ ਆਰਡਰ ਕਰੋ। ਕੱਲ੍ਹ ਨੂੰ ਨਹੀਂ, ਬਹੁਤ ਵੱਡੀ ਸੇਲ ਲੱਗ ਰਹੀ ਹੈ ਜੀ, ਬਹੁਤ ਵੱਡੀ ਸੇਲ। ਤੁਹਾਨੂੰ ਸੂਟ ਮਿਲ ਜੂਗਾ ਜੀ 180 ਰੁਪਏ ਤੋਂ। ਲੈਣ ਦੇਣ ਵਾਲਾ ਸੂਟ 180 ਰੁਪਏ ਤੋਂ ਸ਼ੁਰੂ ਹੋ ਜਾਣਾ ਹੈ। ਮਹਿੰਗੇ ਤੋਂ ਮਹਿੰਗਾ, ਸਸਤੇ ਤੋਂ ਸਸਤਾ, ਸਾਰੀ ਵੈਰਾਈਟੀ ਮਿਲਣੀ ਹੈ। ਨੰਬਰ ਉੱਪਰ ਆ ਰਿਹਾ ਹੈ, ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕੱਲ੍ਹ ਨੂੰ ਦੁਕਾਨ ਤੇ ਆ ਜਾਓ, ਆਪਦਾ ਵੱਡਾ ਫਾਇਦਾ ਕਰੋ ਜੀ।